ਘਰ ਦੇ ਵਿੱਚ ਕਾਲ ਬਣ ਕੇ ਆਈ PUBG game. PUBG game ਨੇ ਮਾਪਿਆਂ ਤੋਂ ਦੂਰ ਕੀਤੀ ਜਵਾਨ ਧੀ। ਘਰ ਤੋਂ ਜਾਂਦਿਆਂ ਲੜਕੀ ਦੀ CCTV ਤਸਵੀਰ ਸਾਹਮਣੇ। PUBG game ਖੇਡਣ ਤੋਂ ਬਾਅਦ ਕੀ ਹੁੰਦੇ ਨੇ ਹਾਲਾਤ, ਦੇਖੋ ਇਹ ਰਿਪੋਰਟ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਤੁਹਾਡੇ ਨਾਲ ਪਰਮਿੰਦਰ ਸਿੰਘ। PUBG game ਇੱਕ ਐਸੀ ਗੇਮ ਹੈ ਜਿਸ ਨੇ ਕਈ ਪਰਿਵਾਰਾਂ ਦੇ ਬੱਚਿਆਂ ਨੂੰ ਪਰਿਵਾਰ ਤੋਂ ਦੂਰ ਕਰ ਦਿੱਤਾ। ਜੀ ਹਾਂ, ਇਸੇ ਗੇਮ ਦੀ ਕੀ ਕਹਾਣੀ ਹੈ, PUBG game ਕਦੋਂ ਸਟਾਰਟ ਹੋਈ, ਇਸ ਤੇ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਇੰਡੀਆ ਦੇ ਵਿੱਚ PUBG game ਦੀ ਸ਼ੁਰੂਆਤ 19 ਮਾਰਚ 2018 ਨੂੰ ਹੋਈ ਸੀ। ਜਦੋਂ ਇਸ ਦੀ ਸ਼ੁਰੂਆਤ ਹੋਈ ਤਾਂ ਬੱਚਿਆਂ ਦੇ ਵਿੱਚ ਗੇਮ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਗਿਆ ਸੀ। ਤੁਹਾਨੂੰ ਦੱਸ ਦਈਏ, ਇਸ ਗੇਮ ਨੇ ਮਾਪਿਆਂ ਤੋਂ ਕਈ ਬੱਚੇ ਦੂਰ ਕਰ ਦਿੱਤੇ। ਜਦੋਂ ਬੱਚੇ ਸਕੂਲ ਤੋਂ ਘਰ ਵਾਪਸ ਆਉਂਦੇ ਤਾਂ ਸਕੂਲ ਦੀ ਵਰਦੀ ਜਾਂ ਫਿਰ ਰੋਟੀ ਛੱਡ ਕੇ ਪਹਿਲਾਂ PUBG game ਖੇਡਣੀ ਸ਼ੁਰੂ ਕਰ ਦਿੰਦੇ ਨੇ। ਬੱਚਿਆਂ ਦੇ ਵਿੱਚ ਇਸ ਗੇਮ ਦਾ ਇੰਨਾ ਕੁ ਰੁਝਾਨ ਵੱਧ ਗਿਆ ਕਿ ਹੁਣ ਦਿਨ ਰਾਤ PUBG game ਖੇਡਣੀ ਸ਼ੁਰੂ ਕਰ ਦਿੱਤੀ। ਤੁਹਾਨੂੰ ਦੱਸ ਦਈਏ ਕਿ ਗੇਮ ਨੇ ਕਈਆਂ ਦੇ ਖਾਤੇ ਵੀ ਸਾਫ਼ ਕਰ ਦਿੱਤੇ, ਯਾਨੀ ਕਿ ਬੈਂਕ ਦੇ ਵਿੱਚ ਖਾਤਿਆਂ 'ਚ ਪਏ ਪੈਸੇ ਵੀ ਗੁੱਲ ਕਰ ਦਿੱਤੇ, ਕਿਉਂਕਿ ਇਹ ਗੇਮ ਆਨਲਾਈਨ ਖੇਡੀ ਜਾਂਦੀ ਹੈ, ਜਿਸ ਕਰਕੇ ਕਈ ਬੱਚਿਆਂ ਨੇ ਪੈਸੇ ਵੀ ਲਗਾਏ ਸਨ। ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਇਸ ਗੇਮ ਨੇ ਕਈ ਘਰ ਬਰਬਾਦ ਕਰ ਦਿੱਤੇ ਨੇ। ਕਈ ਬੱਚਿਆਂ ਦੇ ਦਿਮਾਗ ਇੰਨੇ ਕੁ ਖਰਾਬ ਹੋ ਗਏ ਨੇ ਕਿ ਉਹ 24 ਘੰਟੇ ਉਹਨਾਂ ਦੇ ਦਿਮਾਗ ਦੇ ਵਿੱਚ PUBG ਹੀ ਨਜ਼ਰ ਆਉਂਦੀ ਹੈ। ਅਕਸਰ ਹੀ ਤੁਸੀਂ ਕਈ ਐਸੀਆਂ ਖਬਰਾਂ ਵੀ ਸੁਣੀਆਂ ਹੋਣਗੀਆਂ ਜਾਂ ਫਿਰ ਦੇਖੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਬੱਚੇ ਅਜੀਬੋ-ਗਰੀਬ ਹਰਕਤਾਂ ਕਰਦੇ ਨਜ਼ਰ ਆਏ ਨੇ। ਇਸੇ ਤਰ੍ਹਾਂ ਦਾ ਇੱਕ ਤਾਜ਼ਾ ਮਾਮਲਾ ਮਮਦੋਟ ਦੇ ਪਿੰਡ ਜਲੋਕੋ ਤੋਂ ਸਾਹਮਣੇ ਆਇਆ, ਜਿੱਥੇ PUBG game ਨੇ 14 ਸਾਲ ਦੀ ਲੜਕੀ ਨੂੰ ਮਾਪਿਆਂ ਤੋਂ ਦੂਰ ਕਰ ਦਿੱਤਾ। ਪਰਿਵਾਰ ਨੇ ਦੱਸਿਆ ਕਿ ਲੜਕੀ ਹਰ ਰੋਜ਼ PUBG game ਖੇਡਦੀ ਸੀ, ਜਿਸ ਨੇ ਉਸ ਦਾ ਦਿਮਾਗ ਇੰਨਾ ਖਰਾਬ ਕਰ ਦਿੱਤਾ ਕਿ ਉਹ ਸਵੇਰੇ ਤੜਕਸਾਰ 4 ਵਜੇ ਘਰ ਤੋਂ ਇਕੱਲੀ ਹੀ ਨਿਕਲ ਗਈ, ਜਿਸ ਦੀਆਂ ਤਸਵੀਰਾਂ CCTV ਵਿੱਚ ਕੈਦ ਹੋ ਗਈਆਂ। ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਇਸ ਲੜਕੀ ਨੂੰ ਇੰਨਾ ਵੀ ਪਤਾ ਨਹੀਂ ਕਿ ਉਹ ਕੀ ਕਰ ਰਹੀ ਹੈ ਔਰ ਕਿੱਥੇ ਜਾ ਰਹੀ ਹੈ। ਜਦੋਂ ਇਸ ਤਸਵੀਰ ਨੂੰ ਉਹਨਾਂ ਦੇ ਘਰਦਿਆਂ ਨੇ ਦੇਖਿਆ ਤਾਂ ਉਹਨਾਂ ਦੇ ਵੀ ਹੋਸ਼ ਉੱਡ ਗਏ। ਇਸ ਤੋਂ ਬਾਅਦ ਲੜਕੀ ਨੂੰ ਲੱਭਣ ਦੀ ਕੋਸ਼ਿਸ਼ ਕੀਤੀ, ਲੇਕਿਨ ਲੜਕੀ ਦਾ ਕੋਈ ਪਤਾ ਨਹੀਂ ਚੱਲ ਪਾਇਆ, ਜਿਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਨੇ ਥਾਣੇ 'ਚ ਲਾਪਤਾ ਦੀ ਰਿਪੋਰਟ ਦਰਜ ਕਰ ਦਿੱਤੀ। ਇਸ ਘਟਨਾ ਤੋਂ ਬਾਅਦ ਮਾਪਿਆਂ ਨੇ ਕੀ ਕੁਝ ਕਿਹਾ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਪਿੰਡ ਜੱਲੋ ਕੋ ਬਲਵਿੰਦਰ ਸਿੰਘ ਨਾਮ।
ਕੀ ਨਾਮ ਤੁਹਾਡਾ? ਇਹ ਕੀ ਲੱਗਦੀ ਸੀ?
ਇਹ ਮੇਰਾ ਮਾਮਾ ਦਾ ਲੜਕਾ ਹੈ, ਉਹਦੀ ਇੱਕ ਲੜਕੀ ਹੈ ਜੀ।
ਹਾਂ ਹਾਂ ਤੇ ਕੀ ਕਰਦੀ ਸੀਗੀ? ਕਿਹੜੀ ਕਲਾਸ 'ਚ ਪੜ੍ਹਦੀ?
ਇਹ 8ਵੀਂ ਚ ਪੜ੍ਹਦੀ ਸੀ ਜੀ।
ਤੇ ਘਰੇ ਕੋਈ?
ਘਰੇ ਤਾਂ ਕੋਈ ਸਕੂਲੋਂ ਆ ਕੇ ਤੇ ਗੇਮ ਗੂਮ ਖੇਡਦੀ ਸੀ, ਨਾਲ ਪੜ੍ਹਾਈ ਕਰਦੀ ਸੀ।
ਕਾਹਦੀ ਗੇਮ ਖੇਡਦੀ?
ਗੇਮ ਆ ਜਿਹੜੀ PUBG ਕਹਿੰਦੇ ਨੇ ਬੋਲਦੇ, ਇਹ ਖੇਡਦੀ ਸੀ।
PUBG. ਹਾਂ ਹਾਂ, ਮੋਬਾਈਲ ਤੇ?
ਹਾਂਜੀ, ਮੋਬਾਈਲ ਤੇ।
ਤੇ ਕਿਸ ਤਰ੍ਹਾਂ ਉਹ ਡਿਪਰੈਸ਼ਨ ਚ ਆ ਗਈ? ਕੀ ਕਾਰਨ ਹੋ ਸੁੱਤੀ ਉੱਠ ਕੇ?
ਇਹ ਪਤਾ ਨਹੀਂ ਹੁਣ ਉਹਦੇ ਚੱਕਰ ਬਣਿਆ। ਸੁੱਤੀ ਉੱਠ ਕੇ 4 ਵਜੇ ਘਰੋਂ ਇਦਾਂ ਹੀ ਚਲੀ ਗਈ, ਪਤਾ ਹੀ ਨਹੀਂ ਲੱਗਿਆ।
ਪਤਾ ਹੀ ਨਹੀਂ ਲੱਗਿਆ।
ਤੇ ਫਿਰ ਅਸੀਂ ਤਾਂ ਕੈਮਰੇ ਚੈੱਕ ਕੀਤੇ ਜਾ ਕੇ, ਕੈਮਰਿਆਂ ਵਿੱਚ ਚੱਲੀ ਆ ਪਾਗਲਪਨ ਜਾਂ ਬਣ ਕੇ, ਕਦੇ ਗਲੀਆਂ 'ਚ ਘੁੰਮਦੀ, ਕਦੇ ਐਂ।
PUBG ਨੇ ਤਾਂ ਨਹੀਂ ਦਿਮਾਗ ਖਰਾਬ?
PUBG ਲੱਗਦਾ ਤੇ ਇਦਾਂ ਹੀ ਆ।
ਹਾਂ ਹਾਂ
ਤੇ ਉਦੋਂ ਬਾਅਦ ਕੈਮਰੇ ਚੈੱਕ ਕਰਾਏ, ਉਹਦੇ 'ਚ ਕੁੱਤੇ ਮਗਰ ਲੱਗਿਆ ਚਾਰ ਪੰਜ।
ਹਾਂ ਹਾਂ
ਤੇ ਤੁਰੀ ਜਾਂਦੀ, ਪਿੱਛੇ ਭੌਂ ਕੇ ਨਹੀਂ ਵੇਖੀ, ਡਰਦੀ ਨਹੀਂ ਪਈ ਕੁੱਤਿਆਂ ਤੋਂ।
ਬਿਲਕੁਲ ਨਹੀਂ ਡਰ ਰਹੀ?
ਨਾ।
ਮੋਬਾਈਲ ਹੱਥ 'ਚ ਫੜਿਆ?
ਮੋਬਾਈਲ ਹੱਥ 'ਚ, ਟਾਰਚ ਜਗਦੀ ਜਾਂਦੀ ਮੋਬਾਈਲ ਦੀ।
ਪੁਲਿਸ ਹੁਣ ਕੋਈ ਪੜਤਾਲ ਨਹੀਂ ਕਰ ਰਹੀ?
ਗਏ ਸੀ ਥਾਣੇ ਬੜੀ ਵਾਰੀ, ਕਹਿੰਦੇ ਕਰਦੇ ਆ, ਉੱਤੋਂ ਆਵੇਗੀ ਕੋਈ ਸਾਡੀ ਰਿਪੋਰਟ ਫੇਰ ਕਰਾਂਗੇ।
ਕਾਹਦੀ ਰਿਪੋਰਟ ਆਈ?
ਇਹੀ ਹੈ ਜਦ ਮੋਬਾਈਲ ਦੀ।
ਤੇ ਕੋਈ ਪੜਤਾਲ ਨਹੀਂ? ਕਿੰਨੇ ਦਿਨ ਹੋ ਗਏ ਨਾ ਜੀ?
ਨਹੀਂ ਕੀਤੀ। ਇਸ ਗੱਲ ਨੂੰ 22 ਤਰੀਕ ਦੀ ਗਈ ਆ।
ਹਾਂ ਹਾਂ, ਅਜੇ ਨਹੀਂ ਮਿਲੀ?
ਨਹੀਂ ਮਿਲੀ। ਬੜੀ ਪੜਤਾਲ ਕੀਤੀ, ਸਾਰੇ ਬੱਸ ਸਟੈਂਡ ਸ਼ਹਿਰ ਫਿਰੋਜ਼ਪੁਰ ਵੀ ਗਏ, ਛਾਉਣੀ ਵੀ ਗਏ, ਮਮਦੋਟ, ਤੇ ਨਹੀਂ ਮਿਲੀ ਸਾਨੂੰ।
ਹਾਂ। ਹੁਣ ਪੁਲਿਸ ਕੋਈ ਮਦਦ ਨਹੀਂ ਕਰਦੀ ਵੀ ਤੁਹਾਡੀ? ਬਿਲਕੁਲ ਨਹੀਂ ਕਰ ਰਹੀ?
ਨਹੀਂ, ਅਜੇ ਤੱਕ ਨਹੀਂ। ਨਹੀਂ।
ਬਸ ਸਵੇਰੇ ਤੜਕੇ 4 ਵਜੇ ਤੁਰ ਗਈ ਹੈ ਘਰੋਂ, ਡਿਪਰੈਸ਼ਨ ਹੈਗਾ ਸੀ ਉਹਨੂੰ।
ਲੜਕੀ ਨਾਬਾਲਗ?
ਹਾਂਜੀ।
ਕਿੰਨੀ ਉਮਰ?
8 14 ਸਾਲਾਂ ਦੀ ਸੀ।
ਕਿਹੜੀ ਕਲਾਸ ਪੜ੍ਹਦੀ?
8ਵੀਂ ਕਲਾਸ ਚ ਪੜ੍ਹਦੀ ਸੀ।
ਤੇ ਕੀ ਗੱਲਬਾਤ ਹੋਈ?
ਕੁਛ ਵੀ ਨਹੀਂ ਵੀਰੇ, ਐਵੇਂ ਹੀ ਬਸ ਨੀਂਦ ਵਿੱਚ ਹੀ ਉੱਠ ਗਈ।
ਨੀਂਦ ਵਿੱਚ ਉੱਠ ਕੇ ਚਲੀ ਗਈ?
ਹਾਂਜੀ। ਹਾਂਜੀ।
ਅੱਛਾ, ਕਿਸ ਤਰ੍ਹਾਂ ਜਾ ਰਹੀ ਤੁਸੀਂ ਦੇਖ ਰਹੇ ਹੋ?
ਹਾਂ, ਵੇਖ ਰਿਹਾ, ਕੈਮਰਿਆਂ ਦੇ ਵਿੱਚ ਆਇਆ ਵੀ ਬਸ ਟਾਰਚ ਜਗਾ ਕੇ ਕਦੇ ਐਂ ਗਲੀਆਂ 'ਚ ਭਟਕਦੀ ਫਿਰਦੀ, ਕਦੇ ਐਂ ਭਟਕਦੀ ਫਿਰਦੀ ਮਗਰ।
ਟਾਰਚ ਲਈ ਫਿਰਦੀ ਨਾਲ?
ਹਾਂਜੀ, ਟਾਰਚ ਲਈ ਫਿਰਦੀ, ਮੋਬਾਈਲ ਦੀ ਟਾਰਚ ਜਗਦੀ ਫਿਰਦੀ ਹੈ।
ਮੋਬਾਈਲ ਦੀ ਟਾਰਚ। ਮੋਬਾਈਲ ਵੀ?
ਹਾਂਜੀ। ਤੇ ਨਹੀਂ, ਕੋਈ ਪੁਲਿਸ ਨੇ ਭਾਲਣ ਦੀ ਕੋਸ਼ਿਸ਼ ਨਹੀਂ ਕੀਤੀ।
ਤੇ ਪੁਲਿਸ ਨੇ ਕੋਈ ਭਾਲਣ ਦੀ ਕੋਸ਼ਿਸ਼ ਕੀਤੀ ਨਹੀਂ ਅਜੇ ਤੱਕ? ਹੂੰ ਹੂੰ
ਉਲਟਾ ਪੁਲਿਸ ਵਾਲੇ ਕਹਿੰਦੇ ਨੇ ਅਸੀਂ ਕਿਹੜਾ ਠੇਕਾ ਲਿਆ।
ਅੱਛਾ, ਲੱਭਣ ਦੀ ਬਜਾਏ ਕਹਿੰਦੇ ਠੇਕਾ ਲਿਆ।
ਹਾਂਜੀ। ਹਾਂਜੀ, ਠੇਕਾ ਲਿਆ। ਉਹ ਕਹਿੰਦੇ ਸਾਡੀ ਜੇਬ 'ਚ ਪੈਸੇ ਪਾਓਗੇ ਤਾਂ ਫੇਰ ਹੀ।
ਫਿਰ ਲੱਭਾਂਗੇ।
ਹਾਂਜੀ, ਫੇਰ ਲੱਭਾਂਗੇ।
ਕੁੜੀ ਕੀ ਕਰਦੀ ਸੀ ਸਕੂਲ ਦੇ?
ਕੁੜੀ ਕੁਛ ਵੀ ਨਹੀਂ ਕਰਦੀ ਸੀ, ਬਸ ਉਹ ਗੇਮ ਖੇਡ ਲੈਂਦੀ ਸੀ, ਵਿੱਚ ਥੋੜਾ ਟਾਈਮ ਖੇਡਦੀ ਸੀ ਗੇਮ। ਇਹ ਨਹੀਂ ਪਤਾ ਗੇਮ ਦੇ ਕਰਕੇ ਜਾਂ ਉਹਦਾ ਦਿਮਾਗ 'ਚ ਕੋਈ ਡਿਪਰੈਸ਼ਨ ਸੀ।
ਗੇਮ ਕਾਹਦੀ ਖੇਡਦੀ ਸੀ?
PUBG ਖੇਡਦੀ ਸੀ ਜਾਂ ਫ੍ਰੀ ਫਾਇਰ ਖੇਡਦੀ।
ਅੱਛਾ, ਉਹਦੇ ਕਰਕੇ ਕੋਈ ਦਿਮਾਗ 'ਚ ਡਿਪਰੈਸ਼ਨ ਹੋ ਗਿਆ, ਚਲੀ ਗਈ?
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਤੇ ਹੁਣ ਮਿਲੀ ਨਹੀਂ?
ਨਹੀਂ ਮਿਲੀ। ਬੱਸ ਅੱਡੇ ਤੱਕ ਥਾਣਾ ਵੀ ਲੰਘ ਗਈ, ਬੀਕਾਨਰਿਆਂ ਵਾਲਾ, ਇਹ ਕੈਮਰਿਆਂ ਵਿੱਚ ਵੀ ਆਂਦੀ ਵੀ ਸਾਰਾ ਹੀ ਇਹ ਮਮਦੋਟ ਏਰੀਆ ਵੇਖ ਲਿਆ ਸੀ। ਮਮਦੋਟ ਦੇ ਵਿੱਚ ਕੱਲੀ ਜਣੀ ਹੀ ਤੁਰ ਕੇ ਜਾ ਰਹੀ।
PUBG ਕਿੰਨੀ ਕੁ ਖੇਡਦੀ?
PUBG ਖੇਡਦੀ ਸੀ, ਜਿਵੇਂ ਵਿੱਚੋਂ ਕੋਈ ਘੰਟਾ ਖੇਡ ਲਿਆ ਜਾਂ ਅੱਧਾ ਘੰਟਾ ਖੇਡ ਲਿਆ।
ਕਿਤੇ ਉਹਦੇ ਤਾਂ ਨਹੀਂ ਡਿਪਰੈਸ਼ਨ ਚ ਨਹੀਂ ਆਉਂਦਾ?
ਹੋ ਸਕਦਾ ਉਹਦਾ ਵੀ ਹੋ ਸਕਦਾ, ਕਿਸੇ ਦਾ ਕੀਤਾ ਕਰਾਇਆ ਵੀ ਹੋ ਸਕਦਾ। 100 ਸੱਜਣ 100 ਦੁਸ਼ਮਣ, ਕੁਛ ਨਹੀਂ ਕਹਿ ਸਕਦੇ।
ਜਾ ਰਹੀ ਹੈ, ਡਰ ਨਹੀਂ ਲੱਗ ਰਿਹਾ ਉਹਨੂੰ ਕੈਮਰਿਆਂ 'ਚ ਜਾ ਰਹੀ?
ਨਹੀਂ ਲੱਗ ਰਿਹਾ ਡਰ ਉਹਨੂੰ, ਨਹੀਂ ਲੱਗ ਰਿਹਾ ਡਰ ਉਹਨੂੰ।
ਦੇਖ ਰਹੇ?
ਕੁੱਤੇ, ਹਾਂਜੀ, ਪਿੱਛੇ ਮੁੜ ਕੇ ਨਹੀਂ ਵੇਖਿਆ, ਚਾਰ ਪੰਜ ਕੁੱਤੇ ਵੀ ਉਹਦੇ ਮਗਰ ਲੱਗੇ ਹੋਏ ਨੇ।
ਹੁਣ ਪੁਲਿਸ ਪੜਤਾਲ ਕਰੇ।
ਹਾਂਜੀ, ਕਦੇ ਕਦੇ ਹਾਂਜੀ, ਪੁਲਿਸ ਨੂੰ ਪੜਤਾਲ ਕਰਨੀ ਚਾਹੀਦੀ।
ਮੋਬਾਈਲ ਵੀ ਉਹਦੇ ਕੋਲ ਹੈਗਾ।
ਹਾਂਜੀ, ਮੋਬਾਈਲ ਵੀ ਉਹਦੇ ਕੋਲ ਹੈਗਾ।
ਉਹ ਜੀ ਅਸੀਂ ਜਿਹੜੀ ਬਣਦੀ ਕਾਰਵਾਈ ਹੈ ਅਸੀਂ ਕਰਤੀ ਹੈ ਜੀ, ਤੇ ਲੜਕੀ ਦਾ ਜਿਹੜੇ ਫੋਨ ਡਿਟੇਲ ਆ ਉਹਦੀ DVR ਲਿਖ ਕੇ ਦਿੱਤੀ ਹੈ ਫਿਰੋਜ਼ਪੁਰ ਜੀ। ਜਦੋਂ ਆ ਗਈ ਉਹ ਨੰਬਰ ਚੈੱਕ ਕਰਾਂਗੇ ਵੀ ਉਹਨੂੰ ਕਿਹਦਾ ਫੋਨ ਆਇਆ, ਕਿਹਦਾ ਨਹੀਂ ਆਇਆ, ਕਿਹੜੇ ਪਾਸੋਂ ਕਾਲ ਹੋਈ ਆ। ਤੇ ਬਾਕੀ ਲੜਕੀ ਦੀ ਵੀਡੀਓ ਹੋਰ ਵੀ ਉਹਨਾਂ ਪਰਿਵਾਰ ਨੇ ਸਾਡੇ ਪੇਸ਼ ਕੀਤੀ ਕਢਾ ਕੇ ਵੀ ਲੜਕੀ ਉਹ ਗਲੀ ਨੂੰ ਵੜਦੀ ਹੈ, ਕਦੇ ਇੱਧਰ ਵੜ ਜਾਂਦੀ, ਕਦੇ ਉੱਧਰ ਵੜ ਜਾਂਦੀ ਆ। ਤੇ ਇਸ ਗੱਲ ਤੋਂ ਸਾਨੂੰ ਸ਼ੱਕ ਹੁੰਦਾ ਵੀ ਲੜਕੀ ਕੋਈ ਦਿਮਾਗ 'ਚ ਉਹਨੂੰ ਕੋਈ ਨੁਕਸ ਪੈ ਗਿਆ। ਹਾਂ, ਤੇ ਫਿਰ ਮੁੜ ਕੇ ਜੀ ਉਹ ਪਰਿਵਾਰ ਦੱਸਦਾ ਜੀ, ਕਹਿੰਦੇ ਸਾਡੀ ਲੜਕੀ ਜਿਹੜੀ ਹੈ ਉਹ ਇੱਥੇ ਬੱਸ ਅੱਡੇ ਤੇ ਆਈ ਹੈ, ਉਸ ਤੋਂ ਬਾਅਦ ਬੱਸ ਚੜ੍ਹ ਗਈ ਆ, ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ ਕੋਈ। ਹਾਂਜੀ ਹਾਂਜੀ, ਹਾਂ, ਪੜਤਾਲ ਚੱਲ ਰਹੀ ਹੈ ਜੀ।
ਇਸ ਤਰ੍ਹਾਂ ਦੀਆਂ ਹੋਰ ਘਟਨਾਵਾਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ। ਦੇਖਦੇ ਰਹੋ DainikSavera TV।